ਤੇ ਅੱਜ ਜਿਹੜਾ ਧਰਨਾ ਲੱਗਾ ਸੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਇੰਦਰਜੀਤ ਸਿੰਘ, ਪੰਚਾਇਤ ਅਫਸਰ। ਤੇ ਧਰਨਾ ਲੇਬਰ ਨੇ ਲਾਇਆ ਸੀ, ਨਰੇਗਾ ਲੇਬਰ ਨੇ। ਇਹਨਾਂ ਨੇ ਕੋਈ ਕੰਮ ਕੀਤਾ ਹੋਊਗਾ ਪਿੰਡ 'ਚ, ਉਹ ਕੰਮ ਦੀ ਪੇਮੈਂਟ ਇਹਨਾਂ ਦੇ ਖਾਤੇ 'ਚ ਨਹੀਂ ਪਈ। ਬੀਡੀਓ ਸਾਹਿਬ ਨਾਲ ਗੱਲ ਹੋਈ ਹੈ ਤੇ ਬੀਡੀਓ ਸਾਹਿਬ ਕਹਿੰਦੇ ਵੀ ਬੁੱਧਵਾਰ ਤੱਕ ਇਹਨਾਂ ਦੇ ਖਾਤੇ 'ਚ ਪੇਮੈਂਟ ਪਵਾ ਦਾਂਗੇ।
ਗੱਲ ਕੀਤੀ ਆ ਵੀ ਜਿਹੜੇ ਕੁਝ ਬੰਦੇ ਇਦਾਂ ਦੇ ਹੈਗੇ ਆ ਜਿਹੜੇ ਲੇਬਰ ਤੇ ਲੱਗੇ ਨਹੀਂ ਤੇ ਉਹਨਾਂ ਦੇ ਖਾਤੇ 'ਚ ਪੈਸੇ ਪਏ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਜੀ?
ਉਹਦੇ ਬਾਰੇ ਸਾਰੇ ਇਨਕੁਆਇਰੀ ਕਰਕੇ ਅਸੀਂ ਸਾਰਾ ਨਿਚੋੜ ਕੱਢਾਂਗੇ ਉਹਦਾ।
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਹੱਕ ਖਾਣ ਵਾਲੇ ਮੁਰਦਾਬਾਦ! ਸਾਡਾ ਹੱਕ ਖਾਣ ਵਾਲੇ ਮੁਰਦਾਬਾਦ! ਸਾਡਾ ਹੱਕ ਖਾਣ ਵਾਲੇ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਹੱਕ ਖਾਣ ਵਾਲੇ ਮੁਰਦਾਬਾਦ! ਸਾਡਾ ਹੱਕ ਖਾਣ ਵਾਲੇ ਮੁਰਦਾਬਾਦ! ਪਿਓ ਪੁੱਤ ਮੁਰਦਾਬਾਦ! ਪਿਓ ਪੁੱਤ ਮੁਰਦਾਬਾਦ! ਪਿਓ ਪੁੱਤ ਮੁਰਦਾਬਾਦ! ਸਾਡਾ ਹੱਕ ਖਾਣ ਵਾਲੇ ਮੁਰਦਾਬਾਦ! ਪਿਓ ਪੁੱਤ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਰਮਨਦੀਪ ਕੌਰ।
ਕੀ ਮਸਲਾ ਭੈਣ ਜੀ ਸਾਰਾ ਇਹ?
ਭਾਜੀ, ਅਸੀਂ ਸਵਾ ਮਹੀਨਾ ਕੰਮ ਕੀਤਾ ਵਾ।
ਕਿੱਥੇ ਕੀਤਾ ਜੀ?
ਨਰੇਗਾ ਦਾ ਕੰਮ ਕੀਤਾ, ਇਹਨਾਂ ਹੱਥ ਤੋਂ ਟੋਏ ਪਟਾਏ ਆ ਮੰਡ ਦੇ ਵਿੱਚ।
ਕਿਹਨਾਂ ਨੇ ਪਟਾਏ ਜੀ?
ਛਿੰਦਾ।
ਹੋਰ ਅੱਛਾ ਜੀ।
ਲਵਪ੍ਰੀਤ ਸਿੰਘ। ਹਾਂਜੀ, ਪਿਓ ਭਗਵਾਨ ਸਿੰਘ।
ਅੱਛਾ ਜੀ।
ਹਾਂਜੀ, ਇਹਨਾਂ ਨੇ ਕੰਮ ਕਰਾ ਲਿਆ ਸਾਡੇ ਕੋਲੋਂ। ਅਸੀਂ ਆਪਣੇ ਦਿਹਾੜੀ ਦੇ ਪੈਸੇ ਮੰਗਨੇ ਆ, ਸਾਨੂੰ ਕੋਈ ਨਿਆਂ ਨਹੀਂ ਦਿੰਦੇ। ਅਸੀਂ ਘਰੇ ਜਾਂਦੇ ਆ, ਸਾਨੂੰ ਉਹਨਾਂ ਨੇ ਗਾੜੀਓਂ ਸੁਰ ਜਵਾਬ ਨਹੀਂ ਕੋਈ ਦਿੱਤਾ। ਸਾਨੂੰ ਕਹਿੰਦੇ ਸਿੱਟੇ ਚੁਣੋ। ਹੋਰ ਉਹਨਾਂ ਦੇ ਲੋਕਾਂ ਦੇ ਖਾਤਿਆਂ 'ਚ ਪੈਸੇ ਪਵਾਤੇ ਆ, ਸਾਨੂੰ ਇਹ ਪੈਸੇ ਨਹੀਂ ਦੇਣ ਡਏ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਅਸੀਂ ਮੰਗ ਕਰਦੇ ਆ ਸਾਡਾ ਹੱਕ ਸਾਨੂੰ ਮਿਲੇ, ਸਾਡੀ ਮਿਹਨਤ ਸਾਨੂੰ ਮਿਲੇ।
ਇੰਦਰ ਕੌਰ।
ਕੀ ਮਸਲਾ ਭੈਣ ਜੀ ਇਹ ਸਾਰਾ?
ਨਰੇਗਾ ਦੇ ਪੈਸਿਆਂ ਦਾ ਵਾ ਵੀ ਸਾਨੂੰ ਪੈਸੇ ਨਹੀਂ ਦਵਾਉਣ ਡਏ ਵੀ।
ਕੌਣ ਨਹੀਂ ਦਵਾਉਂਦੇ ਆ ਜੀ?
ਤੇ ਛਿੰਦਾ, ਲਾਭ ਸਿੰਘ। ਛਿੰਦਾ ਲਾਭ ਸਿੰਘ।
ਕੀ ਕਹਿੰਦੇ ਜੀ ਉਹ?
ਉਹ ਕਹਿੰਦੇ ਆ ਵੀ ਜਾਓ ਕੰਮ ਧੰਦਾ ਕਰੋ, ਪੈਸੇ ਪੈ ਜਾਣਗੇ ਤੁਹਾਡੇ, ਹੌਸਲਾ ਕਰੋ, ਸਿੱਟਾ ਸੁੱਟਾ ਚੁਣੋ, ਇਹ ਗੱਲ ਕਹਿੰਦੇ ਆ।
ਕੀ ਮੰਗ ਕਰਦੇ ਤੁਸੀਂ ਹੁਣ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਵੀ ਸਾਡੇ ਮਿਹਨਤ ਸਵਾ ਮਹੀਨਾ ਕੰਮ ਕੀਤਾ, ਮਿਲਣੀ ਚਾਹੀਦੀ ਹੈ ਸਾਨੂੰ ਇਹ। ਤੇ ਅਸੀਂ ਜਾ ਕੇ ਉੱਥੇ ਕਿਰਤ ਕਰਦੇ ਤੇ ਬੱਠਲ ਚੁੱਕਦੇ ਰਹੇ, ਕਹੀਆਂ ਵਾਹੁੰਦੇ ਰਹੇ ਆ।
ਕੀ ਗੱਲ ਹੋਈ ਸਾਰੀ ਇਹ?
ਗੱਲ ਅਸੀਂ ਮਿਹਨਤ ਪੂਰਿਆ ਕਰ ਰਹੇ ਸੀ, ਰੋਜ਼ ਹੀ ਜਾਂਦੇ ਰਹੇ ਢਿੱਲੇ ਮੱਠੇ ਵੀ, ਤੇ ਸਾਡੀ ਮਿਹਨਤ ਨਹੀਂ ਸਾਨੂੰ ਦਿੰਦੇ। ਭਗਵਾਨ ਸਿੰਘ ਦਾ ਮੁੰਡਾ ਸ਼ਿਵੰਦਰ ਸਿੰਘ ਤੇ ਲਵਪ੍ਰੀਤ ਤੇ ਜਾਈਦਾ ਸਾਡੀ ਬੇਇੱਜ਼ਤੀ ਕਰਦੇ।
ਕੀ ਕਹਿੰਦੇ ਜੀ ਉਹ?
ਆਂਦੇ ਵੀ ਜਾ ਕੇ ਸਿੱਟੇ ਸੁੱਟੇ ਚੁਗੋ, ਆ ਜਾਣਗੇ ਪੈਸੇ ਤੁਹਾਡੇ। ਹੋਰ ਨਾ ਪੈਸੇ ਹੋਰ ਨਾ ਖਾਤਿਆਂ 'ਚ ਪਾਤੇ। ਅਸੀਂ ਤਾਂ ਹੁਣ ਇਹੋ ਅਰਜ਼ੀ ਕਰਦੇ ਵੀ ਸਾਡੀ ਮਿਹਨਤ ਸਾਨੂੰ ਮਿਲਣੀ ਚਾਹੀਦੀ, ਹੱਕ ਸਾਡਾ।